ਕਹਿੰਦਾ ਸਾਡਾ ਰਾਹ ਰੋਕਣ ਕੀ ਘੋੜੇ, ਫਿਰਨ ਦਵੱਲੀ ਅਰਬੀ ਘੋੜੇ। ਇਹ ਗੱਡੀ ਹੈਗੀ ਹੈ ਜੀ ਸਕਾਨੀਆ ਪੰਜ ਸੌ, ਝੋਟਾ ਆਪਣਾ ਰੈਡੀ ਹੈ ਰੋਡ ਤੇ ਬੁੱਕਣ ਲਈ। ਅੱਜ ਆਪਾਂ ਗੱਲ ਕਰਾਂਗੇ ਯੂਏਈ ਦੇ ਵਿੱਚ ਲਾਇਸੈਂਸ ਕੋਈ ਵੀ ਬਣਾਉਣ ਲਈ ਆਪਣੀ ਜਿਹੜਾ eyetest ਹੁੰਦਾ ਉਹ ਕਿੱਦਾਂ ਦਾ ਹੁੰਦਾਗਾ, ਜੇ ਆਪਣੇ ਗੋਗਲਸ ਲੱਗੀਆਂ ਨੇਗੀਆਂ ਜਾਂ ਆਪਣੇ ਇੱਕ ਅੱਖ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਆਪਣੇ ਕਲਰਿੰਗ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਇਦਾਂ ਦੀਆਂ ਚੀਜ਼ਾਂ ਇੱਥੇ ਐਕਸੈਪਟੇਬਲ ਹੈਗੀਆਂ ਨੇ ਜਾਂ ਨਹੀਂ ਹੈਗੀਆਂ, ਆਪਣਾ ਲਾਇਸੈਂਸ ਬਣ ਜੂਗਾ ਜਾਂ ਨਹੀਂ ਬਣੂਗਾ। ਅੱਜ ਇਸ ਟੌਪਿਕ ਨੂੰ ਪੂਰਾ ਡਿਟੇਲ ਦੇ ਵਿੱਚ ਸਮਝਾਂਗੇ। ਜਾਂਦਾ ਲੱਦੀ ਇਹ ਹੁੰਦਾ ਬਾਬੇ ਲੋ ਬੈੱਡ। ਟਰੱਕਿੰਗ 'ਚ ਕੁਝ ਬਣਦਾ ਨਹੀਂ ਬਣਦਾ ਉਹ ਤਾਂ ਅਲੱਗ ਦੀਆਂ ਗੱਲਾਂ ਰਹਿ ਗਈਆਂ, ਪਰ ਜਿਹੜਾ ਵਿਊ ਆ ਨਾ, ਜਿੱਦਾਂ ਸਾਊਥ ਫਿਲਮਾਂ 'ਚ ਨਹੀਂ ਵਿਲਨ ਦਾ ਹੁੰਦਾਗਾ, ਖੱਡਾ ਜਿਹਾ ਲੱਗਿਆ ਹੋਇਆ ਉੱਥੇ ਮਾਲ ਮੂਲ ਉਹ ਸਮਗਲਿੰਗ ਸਮਗਲਿੰਗ ਕਰਦਾ ਹੁੰਦਾ। ਦੇਖੋ ਯਾਰ, ਡਿਫੀਕਲਟੀਆਂ ਵੀ ਆਉਂਦੀਆਂ ਨੇ ਹਨਾ, ਪਰ ਡਿਫੀਕਲਟੀ ਦੇ ਨਾਲ ਨਾਲ ਪਲੱਸ ਪੁਆਇੰਟ ਵੀ ਹੁੰਦੇ ਨੇਗੇ, ਪੋਜ਼ਿਟਿਵਿਟੀ ਵੀ ਹੁੰਦੀ ਹੈ। ਉਹ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਕਿੱਧਰ ਨੂੰ ਜਾਂਦੇ ਆ। ਜਿਹੜੇ ਮੇਰੇ ਭਰਾਵਾਂ ਨੇ ਇੰਡੀਆ ਤੋਂ ਡਾਇਰੈਕਟ ਟਰੱਕਿੰਗ ਦੇ ਵਿੱਚ ਆਉਣਾਗਾ, ਇੰਡੀਆ ਫਲਾਈਟ ਚੜ੍ਹਨ ਤੋਂ ਲੈ ਕੇ ਕੰਮ ਤੇ ਲੱਗਣ ਤੱਕ ਦੀ ਸਾਰੀ ਰਿਸਪੌਂਸਿਬਿਲਟੀ ਸਾਡੀ ਹੋਊਗੀ। ਨੰਬਰ ਉੱਪਰ ਦਿੱਤੇ ਹੋਏ ਨੇ, ਕਨੈਕਟ ਕਰ ਲਿਓ ਆਪਣੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋ ਠੀਕ ਹੋ ਸਾਰੇ? ਤੇ ਆ ਤੁਹਾਡਾ ਸਵਾਗਤ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਮੈਂ ਮਾਫੀ ਚਾਹਣਾ, ਹੁਣ ਜਿਹੜੇ ਆਪਣੇ ਪਿਛਲੇ ਬਲੌਗ ਆਏ ਨੇ ਥੋੜੇ ਜਿਹਾ ਦੇਰੀ ਨਾਲ ਆਏ ਨੇ ਹਨਾ ਸਾਰੀ, ਤੇ ਅੱਜ ਵੀ ਹੁਣ ਮੇਰੀ ਹਾਲਤ ਦੇਖ ਕੇ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਬਣਿਆ ਕੀ ਫਿਰਦਾ ਚੀਮਾ। ਤੇ ਆਪਣੀ ਹੋ ਗਈ ਹੈ ਜੀ ਗੱਡੀ ਚੇਂਜ, ਪ੍ਰਮਾਤਮਾ ਦੀ ਮਿਹਰ ਨਾਲ। ਵੈਸੇ ਤਾਂ ਹੋ ਗਿਆ ਹਫਤਾ ਗੱਡੀ ਚੇਂਜ ਹੋਈ ਨੂੰ, ਪਰ ਆਪਣਾ ਬਲੌਗ ਕੋਈ ਨਹੀਂ ਆਇਆ ਕਿਉਂਕਿ ਸਿਸਟਮ ਨਹੀਂ ਸੈੱਟ ਹੋਇਆ ਸੀਗਾ। ਹਜੇ ਤੱਕ ਮੈਂ ਗੱਡੀ ਦੇ ਵਿੱਚ ਵੀ ਕੋਈ ਚੀਜ਼ ਲਾਈ ਨਹੀਂ ਹੈਗੀ, ਜਿਹੜੀਆਂ ਮੰਨ ਲਓ ਕਿ ਉਹ ਜ਼ਰੂਰਤਮੰਦ ਚੀਜ਼ਾਂ ਨੇ, ਜਿੱਦਾਂ ਟਰਾਈਪੋਡ ਵਗੈਰਾ ਹੋ ਗਿਆ ਜਾਂ ਕੋਈ ਆਪਣਾ ਸਜਾਵਟ ਲਈ ਚੀਜ਼ ਹੋ ਗਈ ਜਾਂ ਕੁਝ ਵੀ ਲਾ ਲਓ। ਹਜੇ ਤੱਕ ਤਾਂ ਚਾਦਰ ਵੀ ਨਹੀਂ ਵਿਛਾਈ ਬੈੱਡ ਦੇ ਉੱਤੇ, ਤੇ ਮੈਂ ਥੋੜਾ ਜਿਹਾ ਬਿਜ਼ੀ ਸੀਗਾ। ਹੁਣ ਸਾਨੂੰ ਦਿਓ ਇਜਾਜ਼ਤ, ਆਪਾਂ ਜਾਂਦੇ ਜਾਂਦੇ ਆਪਾਂ ਨੇ ਕੱਪੜੇ ਵੀ ਦੇਣੇ ਆਪਦੇ ਧੋਣ ਵਾਲੇ ਸਾਰੇ ਲਾਂਡਰੀ ਦੇ ਉੱਤੇ, ਤੇ ਨਾਲੇ ਭਰਨਾ ਆਪਣੇ ਟ੍ਰਿਪ। ਇਹ ਵੀ ਮੇਰਾ ਸੱਚਾ ਮਾਲਕਾ, ਲੈ ਕੇ ਤੇਰਾ ਨਾਮ ਸੁੱਖੀ ਸਾਂਤੀ ਟ੍ਰਿਪ ਲੱਗ ਜੇ। ਆਹ ਆਪਣੀ ਗੱਡੀ ਹੈ ਜੀ, ਕਿੱਦਾਂ ਦਾ ਮਾਹੌਲ ਚਾਲ ਆ ਗੱਡੀ ਦੇ ਵਿੱਚ ਬਾਹਰਲਾ ਸਾਰਾ ਤੁਹਾਨੂੰ ਦਿਖਾਵਾਂਗੇ ਸਵੇਰੇ, ਕਿਉਂਕਿ ਹੁਣ ਰਾਤ ਨੂੰ ਕੁਝ ਵੀ ਨਹੀਂ ਪਤਾ ਲੱਗਣਾ। ਹੁਣ ਆਪਾਂ ਨੇ ਭਰਨਾ ਟ੍ਰਿਪ। ਇਹ ਗੱਡੀ ਹੈਗੀ ਹੈ ਜੀ ਸਕਾਨੀਆ ਪੰਜ ਸੌ, ਸਹੀ ਹੈ ਜੀ, ਨਵੀਂ ਗੱਡੀ ਹੈ, ਸਿਰਫ ਢਾਈ ਲੱਖ ਚੱਲੀ ਹੋਈ ਹੈ ਤੇ ਨਾਰਮਲ ਹੀ ਹੈ। ਮੰਨ ਕੇ ਜਾਓ ਤੁਸੀਂ ਵੀਹ ਕੁ ਹਜ਼ਾਰ ਬਾਅਦ ਸਰਵਿਸ ਹੁੰਦੀ ਹੁੰਦੀ ਹੈ, ਲਾ ਲਓ ਹਿਸਾਬ ਤੁਸੀਂ ਕਿੰਨੀਆਂ ਕੁ ਸਰਵਿਸ ਆਈਆਂ ਹੋਣਗੀਆਂ। ਇੱਕ ਬਾਰ ਵੀ ਅਜੇ ਸਾਰਾ ਕੁਝ ਹੀ ਨਵਾਂ ਗਾ। ਬਾਕੀ ਆਪਾਂ ਸਵੇਰੇ ਸਫਾਈ ਸਫੂਈ ਕਰਾਂਗੇ, ਸਵੇਰੇ ਤੁਹਾਨੂੰ ਦਿਖਾਉਣੇ ਆ। ਹੁਣ ਸਿੱਧਾ ਆਪਾਂ ਚੱਲਦੇ ਹਾਂ ਜੀ ਕ੍ਰੈਸ਼ਰ ਤੇ, ਕਿਉਂਕਿ ਮੇਰੇ ਕੋਲ ਟਾਈਮ ਪੂਰਾ ਪੂਰਾ ਗਾ। ਵਿਚਾਲੇ ਤੁਹਾਨੂੰ ਚਲੋ ਲਾਂਡਰੀ ਦਾ ਸੀਨ ਵੀ ਦਿਖਾ ਦਾਂਗੇ ਥੋੜਾ ਜਿਹਾ। ਆਹ ਦੇਖੀ ਬਾਬਾ, ਦੇਖੀ ਦੇਖੀ, ਐਦਾਂ ਦੇ ਕੁਝ ਰੋਡ ਜਾੜ ਹੁੰਦੇ ਨਹੀਂ। ਤੇ ਆਟੋ ਹੈ ਦੇਖੋ, ਬਸ ਕੱਲਾ ਪੈਰ ਧਰੋ ਤੁਸੀਂ ਤੇ ਗੱਡੀ ਸ਼ੂ ਕਰਦੀ ਜਾਂਦੀ ਆ ਆਪਣੀ, ਹੋਰ ਕੁਝ ਵੀ ਨਹੀਂ ਕਰਨਾ ਆਪਾਂ ਨੇ। ਆ ਜਿਹੜੀ ਟੂੰ ਟੂੰ ਕਰਦੀ ਇਹ ਕਰਦੀ ਆ ਸੀਟ ਬੈਲਟ ਦੀ। ਇਹ ਭਾਈ ਸੀਟ ਬੈਲਟ ਲਾ ਲਓ, ਸੇਫਟੀ ਜ਼ਰੂਰੀ ਹੈ Cheema Sabb, ਸੇਫਟੀ ਜ਼ਰੂਰੀ ਹੈ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਸਿੱਧਾ ਲਾਂਡਰੀ ਤੇ, ਤੁਹਾਨੂੰ ਦਿਖਾਉਣੇ ਲਾਂਡਰੀ ਦਾ ਸੀਨ ਬਾਬਿਓ। ਇਹ ਜੀ ਮਨਾਮੇ ਦਾ ਏਰੀਆ। ਇਹ ਕੱਪੜੇ ਆਪਾਂ ਚੱਕ ਲਿਆ, ਆਹ ਲਾਂਡਰੀ ਹੈ ਜਿਹਦੇ ਦੇਣੇ ਆਪਾਂ ਨੇ। ਉਹ ਆਪਣੀ ਰਾਣੀ ਸੁੰਦਰਾ ਖੜੀ ਆ।
क्या हाल चाल भाई लोग, ठीक हो? और सब बढ़िया? कपड़ा पहले का आया हुआ है, सही है? और सब बढ़िया? ओके, मिलते हैं व्लॉग में। इस बार भी आओगे आप? पिछली बार अच्छा था, अच्छा था। ओके। ਲਓ ਜੀ, ਕੱਪੜੇ ਆਪਾਂ ਦੇਤੇ ਆ, ਮੁੰਡੇ ਖੁਸ਼ ਹੋ ਗਏ, ਕਹਿੰਦੇ ਵਲੌਗ ਚ ਆਵਾਂਗੇ। ਇਹ ਤਵੀਨ ਪਾਵਰ ਕ੍ਰੈਸ਼ਰ ਹੈ ਇਹ। ਪਹਾੜ ਚੈੱਕ ਕਰੋ ਤੁਸੀਂ, ਇਧਰ ਫੈਕਟਰੀ। ਗੱਡੀਆਂ ਬਹੁਤ ਨੇ ਜੱਟੋ, ਗੱਡੀਆਂ ਬਹੁਤ ਨੇ। ਮੈਨੂੰ ਲੱਗਦਾ ਔਖਾ ਹੈ, ਅੱਜ ਨਹੀਂ ਹੋਣੀ ਲੋਡ। ਫਿਰ ਲਾ ਕੇ ਸੌਂ ਜਾਂਗੇ, ਹੋਰ ਕੀ ਕਰਾਂਗੇ। ਆ ਵੀ ਖੜੀ ਆਪਣੀ ਟਰਾਂਸਪੋਰਟ ਦੀ ਆ ਵੀ। ਇਹਨਾਂ ਯਾਰ ਦੋ ਚਾਰ ਪਲਾਨ ਨੇ ਇਹਨਾਂ ਦਾ, ਬੜਾ ਨਜ਼ਾਰਾ ਹੈਗਾ, ਜਿੱਦਾਂ ਪਾਵਰ ਹੋ ਗਿਆ, ਸਟੀਮਰ ਰੋਕ ਹੋ ਗਿਆ, ਅਲਗੇਲ ਵਾਲਾ ਜਿਹੜਾ। ਤੇ ਇਹਨਾਂ ਦੇ ਬੰਦਾ ਲਾ ਕੇ ਸੌਂ ਜੇ, ਪਰਚੀ ਦੇ ਕੇ ਇੱਕ ਵਾਰੀ ਨੰਬਰ ਲਵਾ ਕੇ ਆਪਦਾ ਬਾਅਦ ਚ ਸੌਂ ਜੇ। ਇੱਥੇ ਸਿਕਿਉਰਿਟੀ ਗਾਰਡ ਠਾ ਦਿੰਦਾ, ਜਿਹੜਾ ਅਲਗੇਲ ਹੁੰਦਾ ਉੱਥੇ ਫੋਨ ਮਾਰ ਕੇ ਠਾ ਦਿੰਦੇ ਨੇ। ਹੁਣ ਜਿੱਦਾਂ ਆਪਾਂ ਨੂੰ ਤਿੰਨ ਚਾਰ ਘੰਟੇ ਵੇਟਿੰਗ ਪੈ ਗਈ, ਪਰ ਆਪਾਂ ਨੂੰ ਇੰਨੀ ਟੈਨਸ਼ਨ ਨਹੀਂ ਕਿਉਂਕਿ ਆਪਾਂ ਵਧੀਆ ਨੀਂਦ ਪੂਰੀ ਕਰ ਲਈ ਆ ਉਹਦੀ, ਆਪੇ ਠਾ ਹੁੰਦਾ। ਕਈ ਇੱਥੇ ਇੱਦਾਂ ਦੇ ਕ੍ਰੈਸ਼ਰ ਨੇਗੇ ਜਿਨ੍ਹਾਂ ਦੀ ਆਪਾਂ ਪਰਚੀ ਦੇਖ ਕੇ ਆਪਦੇ ਕੋਲ ਹੀ ਰੱਖਣੀ ਪੈਂਦੀ ਹੈ, ਨਾਲ ਨਾਲ ਅੱਗੇ ਅੱਗੇ ਗੱਡੀ ਤੋਰਨੀ ਪੈਂਦੀ ਹੁੰਦੀ ਹੈ ਲਾਈਨ ਲਾ ਕੇ। ਲਾਈਨ ਲੱਗੀ ਹੁੰਦੀ ਹੈ ਹਰ ਇੱਕ ਮਟੀਰੀਅਲ ਦੀ ਅਲੱਗ-ਅਲੱਗ। ਪਰ ਇਹਨਾਂ ਦਾ ਨਜ਼ਾਰਾ ਵਧੀਆ, ਜਿੱਥੇ ਮਰਜ਼ੀ ਲਾ ਕੇ ਸੌਂ ਜਾਓ, ਆਪੇ ਸਿਕਿਉਰਿਟੀ ਗਾਰਡ ਨੇ ਉਹ ਦੇਖੋ ਆਪਾਂ ਨੂੰ ਪਰਚੀ ਦੇਤੀ ਹੈ ਤੇ ਆਪਾਂ ਆ ਗਏ ਹਾਂ ਹੁਣ ਨਿਚਿੱਤੇ ਹੋ ਕੇ। ਉਹ ਗੱਡੀਆਂ ਹਜੇ ਦੋ ਖੜੀਆਂ ਆਪਣੀ ਗਾੜੀ, ਉਹ ਵੀ ਆਪਣੀ ਗੱਡੀਆਂ ਨੇਗੀਆਂ। ਤੇ ਉਸ ਤੋਂ ਬਾਅਦ ਫਿਰ ਆਪਣਾ ਨੰਬਰ ਹੈਗਾ। ਲੋਡ ਹੋਣ ਲੱਗ ਗਈ ਗੱਡੀ ਆਪਣੀ। ਝੋਟਾ ਆਪਣਾ ਰੈਡੀ ਹੈ ਰੋਡ ਤੇ ਬੁੱਕਣ ਲਈ। ਤਰਪਾਲ ਤਰਪੂਲ ਪੈ ਗਈ ਹੈ, ਲੋਡ ਹੋ ਗਿਆ ਤੇ ਵਿਊ ਪੂਰਾ ਘੈਂਟ ਹੈ। ਤੇ ਹੁਣ ਇਹ ਰੋਡ ਤੇ ਬੁੱਕੂਗਾ, ਪਰ ਬੁੱਕੂਗਾ ਸਵੇਰੇ। ਆਪਾਂ ਨੇ ਲਾਉਣੀ ਹੈ ਸਵੇਰੇ ਸਾਰਜ ਵਾਲੀ ਪਰਚੀ ਜੇ ਲਵਾਈ ਇਹਨਾਂ ਨੇ। ਹੁਣ ਆਪਾਂ ਤਵੀਨ ਹੋਟਲਾਂ ਤੇ ਜਾ ਕੇ ਸੋਵਾਂਗੇ, ਉੱਥੋਂ ਸਵੇਰੇ ਰੋਟੀ ਰੂਟੀ ਖਾ ਕੇ ਚੱਲਾਂਗੇ। ਚਲੋ ਜੀ, ਪਾਈਏ ਚੱਲੇ, ਆਜੋ। ਇਹ ਹੁਣ ਸਾਨੂੰ ਦਿਖਾਉਣੇ ਆ ਇਹਦਾ ਆਇਲ ਕਿੱਦਾਂ ਚੈੱਕ ਕਰੀਦਾ ਹੁੰਦਾ ਆਟੋ ਗੱਡੀ ਦਾ। ਇਹ ਪਹਿਲਾਂ ਬੰਦ ਕਰਨੀ ਪੈਂਦੀ ਹੁੰਦੀ ਹੈ ਚਾਰ ਪੰਜ ਘੰਟੇ। ਮੀਟਰ ਹੋ ਗਿਆ ਜੀ ਔਨ। ਪਹਿਲਾਂ ਸਾਰੇ ਸੈਂਸਰ ਇਹਦੇ ਚੱਲ ਪੈਣ ਦੋ, ਸਾਰਾ ਕੁਝ ਜ਼ੀਰੋ ਤੇ ਆ ਗਏ। ਬਾਅਦ ਚੋਂ ਆਹ ਬਟਨ ਦੱਬਣਾ, ਆਹ ਦੱਬਿਆ, ਠੀਕ ਹੈ। ਇੱਥੇ ਜਾਉਂਗੇ, ਆਹ ਸਟਾਰਟ ਤੇ ਆ ਗਿਆ, ਸਟਾਰਟ ਤੇ ਓਕੇ ਕਰਤਾ, ਓਕੇ ਕਰਤਾ। ਬਾਅਦ ਚੋਂ ਇੰਜਨ ਆਇਲ ਲੈਵਲ ਓਕੇ ਆਹ ਦਿਖਾਤਾ। ਬਾਅਦ ਚੋਂ ਇਹ ਤੋਂ ਆਪਾਂ ਨੇ ਸਾਰਾ ਜਮਾ ਰੀਫਰੈਸ਼ ਕਰਤਾ। ਓਕੇ ਜੀ, ਚੱਕੋ। ਐਦਾਂ ਹੁੰਦਾ ਜੀ ਕੋਈ ਸਿਸਟਮ। ਆਪਾਂ ਖਾਵਾਂਗੇ ਰੋਟੀ, ਰੋਟੀ ਆਪਣੀ ਆ ਗਈ ਆ ਭਾਜੀ ਹੋਰੇ, ਤੇ ਬਾਕੀ ਦੀਆਂ ਗੱਲਾਂ ਕਰਦਾ ਤਾਂ ਕਰਦੇ ਆਪਾਂ ਰੋਟੀ ਖਾ ਕੇ। ਚੱਕੋ ਜੀ, ਪਾਣੀ ਪੂਣੀ ਚੱਕ ਲਿਆ, ਹੁਣ ਚੱਲਣਗੀਆਂ। ਆਹ ਖੜੀ ਆ ਚਪੇਜੀ ਦੀ ਗੱਡੀ, ਭਾਜੀ ਦੀ ਉਹ ਗੱਡੀ ਖੜੀ ਆ।
ਤੇ ਮੇਰੇ ਵਾਲੀ ਖੜੀ ਆ ਉਹ ਸਤਵੰਜਾ ਨੰਬਰ। ਕਿ ਤੂੰ ਪਰ ਪਰ ਬੁੱਕਣ ਗੱਡੀ ਤੇ ਪਾਲਾ, ਗੱਡੀ ਧੋਲਾ। ਇਹ ਸ਼ੌਕੀਨ ਮੁੰਡਾ ਇਹ, ਜਦੋਂ ਵੀ ਟਾਈਮ ਮਿਲਦਾ ਨਾ ਇਹਨੂੰ, ਇਹ ਪਹਿਲਾਂ ਗੱਡੀ ਸਾਫ਼ ਕਰਦਾ ਏ। ਚੱਕ ਪਾਣੀ ਦੇਖਾ, ਇੰਨਾ ਪਾਣੀ ਦਿੱਤਾ ਤੈਨੂੰ। ਇੱਥੋਂ ਮੈਂ ਪੱਕਾ ਪਤਾ, ਮੈਂ ਦਿਖਾਊਂਗਾ ਵਲੌਗ 'ਚ ਦਿਖਾਊਂਗਾ, ਪਾਰਕਿੰਗ 'ਚ ਜਾ ਕੇ ਇਹਨੇ ਪਹਿਲਾਂ ਫੇਰ ਗੱਡੀ ਸਾਫ਼ ਕਰਨੀ ਹੈ।
ਨਹੀਂ, ਉਹ ਤੈਨੂੰ ਇਹਨੂੰ ਲਿਖ ਕੇ ਦਈਏ, ਪੰਪ ਯਾਰ ਸ਼ੂਰੀਆਂ ਰੱਖਿਆ ਜਿਹੜਾ ਗੱਡੀ ਸਵੇਰੇ ਧੋਂਦੇ ਜਿਹਨੂੰ, ਉਹ ਲਿਆ ਕੇ ਦਿੰਦੇ ਇਹਨੂੰ।
ਹਾਂ, ਉਹ ਲਿਆ ਕੇ ਦਿੰਨੇ ਆ ਇਹਨੂੰ।
ਟੈਂਕੀ ਹੈਗੀ ਹੈ, ਪਾਈਪ ਲੱਗਾ,
ਟੈਂਕੀ ਛੋਟੀ ਆ, ਟੈਂਕੀ ਵੱਡੀ ਲਿਆ।
ਇਹ ਇਹ ਸ਼ੌਕੀਨ ਮੁੰਡਾ, ਇਹ ਸ਼ੌਕੀਨ ਮੁੰਡਾ।
ਡਰਮ ਲਵਾ ਦਾਂਗੇ ਕੋਈ ਨੀ। ਮੇਰੀ ਪਰ ਫ੍ਰੀ ਧੋ ਕੇ ਦਿਆ ਕਰਨੀ।
ਹੋਰ ਨਾ ਜੇ ਤੂੰ ਆਪਣੇ ਵਾਲੀਆਂ ਵੀ ਸਾਫ਼ ਕਰਾਉਣੀਆਂ ਇਹ ਤੋਂ ਇਹਦਾ ਸਾਰਾ ਚਾਅ ਲਾ ਦੇਣਾ ਜੇ ਤਿੰਨ ਚਾਰ ਚਾਅ ਲਾ।
ਚਾਹ ਅੱਜ ਚਾਹ ਤੇਰਾ ਜਿੰਨਾ ਚਾਹ ਤੇਰਾ ਅੱਜ ਮਾਰ ਦੇਣਾ।
ਜੇ ਅੱਜ ਨਾ ਪਰਚੀ ਲੱਗੀ, ਟਰਾਲਾ ਵੀ ਸਾਫ।
ਅੱਲੇ ਟਰਾਲਾ ਇਹ ਪੌੜੀ ਲੈ ਕੇ ਚੱਲੂ ਮੈਨੂੰ ਲੱਗਦਾ, ਟਰਾਲੇ ਤੇ ਵੀ ਮਾਰੂਗਾ ਉੱਤੋਂ।
ਇਹ ਪਰਚੀ ਰੁਕ ਜਾ, ਇਹ ਬਾਰਾਂ ਵਜੇ ਤੋਂ ਬਾਅਦ ਚ ਲੱਗੂਗੀ।
ਫੇਰ ਨਹੀਂ ਲੱਗਦੀ ਰਾਤ ਨੂੰ ਬਾਰਾਂ ਵਜੇ।
ਮਾਮਾ ਗਿਆਰਾਂ ਵਜੇ ਚੱਲੇ ਆ, ਪਰਚੀ ਕਿੱਥੋਂ ਲੱਗਣੀ?
ਆਪਾਂ ਪਹੁੰਚ ਗਏ ਗੱਡੀ 'ਚ। ਹਜੇ ਇਹਨਾਂ ਨੇ ਸ਼ਾਰਜਾ ਟੂਲ ਬਾਰੇ ਦੱਸਿਆ ਨਹੀਂ ਕੁਝ, ਕਿੱਦਾਂ ਕੀ ਕਰਨਾ ਗਾ, ਟੂਲ ਲਾਉਣਗੇ, ਪੈਸੇ ਦੇਣਗੇ ਜਾਂ ਨਹੀਂ ਦੇਣਗੇ ਪਰਚੀ ਦੇ। ਪਰ ਆਪਾਂ ਉਹਨਾਂ ਟਾਈਮ ਚੱਲਦੇ ਆਂ ਪਾਰਕਿੰਗ ਦੇ ਵਿੱਚ। ਗੱਲ ਬਣ ਗਈ ਮੁੰਡਿਓ, ਗੱਲ ਬਣ ਗਈ। ਪੈਸੇ ਪਾਉਣ ਲੱਗਿਆ ਫੋਰਮੈਨ ਦਾ ਆ ਗਿਆ ਫੋਨ, ਤੇ ਹੁਣ ਆਪਾਂ ਚੱਲੇ ਆਂ ਸਿੱਧਾ ਪਰਚੀ ਨੂੰ। ਤੇ ਸ਼ੀਸ਼ੇ ਸਾਫ਼ ਕਰਕੇ ਆਪਾਂ ਫੇਰ ਤੁਹਾਨੂੰ ਦਿਖਾਵਾਂਗੇ ਅੱਗੇ ਦਾ ਵਿਊ। ਸ਼ੀਸ਼ੇ ਆਪਾਂ ਕਰ ਲਿਆ ਸਾਫ਼ ਤੇ ਟੂਲ ਵੀ ਆਪਾਂ ਨੇ ਲਾਤਾ ਸ਼ਾਰਜੇ ਵਾਲਾ, ਪਰਚੀ ਲੈ ਲਈ ਹੈ। ਹੁਣ ਆਪਾਂ ਚੱਲੇ ਆਂ ਅਲੈਨ ਨੂੰ, ਤੁਹਾਨੂੰ ਅੱਜ ਦਿਖਾਵਾਂਗੇ ਅਲੈਨ। ਆਉਂਦੇ ਹੋਏ ਵੀ ਗੱਡੀ ਲੋਡ ਹੋਊਗੀ ਆਪਣੀ ਤੇ ਜਾਂਦੇ ਹੋਏ ਵੀ ਗੱਡੀ ਲੋਡ ਹੋਊਗੀ। ਅੱਜ ਆਪਾਂ ਗੱਲ ਕਰਾਂਗੇ ਯੂਏਈ ਦੇ ਵਿੱਚ ਲਾਇਸੈਂਸ ਕੋਈ ਵੀ ਬਣਾਉਣ ਲਈ ਆਪਣੀ ਜਿਹੜਾ eyetest ਹੁੰਦਾ ਉਹ ਕਿੱਦਾਂ ਦਾ ਹੁੰਦਾਗਾ, ਜੇ ਆਪਣੇ ਗੋਗਲਸ ਲੱਗੀਆਂ ਨੇਗੀਆਂ ਜਾਂ ਆਪਣੇ ਇੱਕ ਅੱਖ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਆਪਣੇ ਕਲਰਿੰਗ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਇਦਾਂ ਦੀਆਂ ਚੀਜ਼ਾਂ ਇੱਥੇ ਐਕਸੈਪਟੇਬਲ ਹੈਗੀਆਂ ਨੇ ਜਾਂ ਨਹੀਂ ਹੈਗੀਆਂ, ਆਪਣਾ ਲਾਇਸੈਂਸ ਬਣ ਜੂਗਾ ਜਾਂ ਨਹੀਂ ਬਣੂਗਾ। ਅੱਜ ਇਸ ਟੌਪਿਕ ਨੂੰ ਪੂਰਾ ਡਿਟੇਲ ਦੇ ਵਿੱਚ ਸਮਝਾਂਗੇ। ਇਹ ਹੈਗਾ ਟਰੱਕ ਰੋਡ, ਆਪਾਂ ਹੁਣ ਚੱਲੇ ਆਂ ਅਲੈਨ ਤੇ ਉੱਥੇ ਆਪਾਂ ਪਹਿਲਾਂ ਗੱਡੀ ਖਾਲੀ ਕਰਨੀ। ਅੱਜ ਸ਼ਾਮ ਨੂੰ ਸ਼ਾਇਦ ਆਪਣੀ ਕਰਾਉਣ ਨਾ ਕਰਾਉਣਾ, ਤੇ ਕਿਉਂਕਿ ਉੱਥੇ ਕਰਾਉਣ ਲਈ ਨਾ ਫੋਰਮੈਨ ਚਾਹੀਦਾ ਹੈਗਾ, ਕੰਪਨੀ ਦਾ ਫੋਰਮੈਨ ਆਊਗਾ ਸਵੇਰੇ, ਕਿਉਂਕਿ ਰਾਤ ਨੂੰ ਜਿਹੜੀਆਂ ਗੱਡੀਆਂ ਅੰਦਰਲੇ ਰੋਡ ਤੋਂ ਵੀ ਆਉਂਦੀਆਂ ਨੇਗੀਆਂ ਉਹ ਵੀ ਫਿਰ ਸਵੇਰੇ ਉੱਥੇ ਪਹੁੰਚੀਆਂ ਹੁੰਦੀਆਂ ਨੇ, ਤਾਂ ਹੀ ਇਕੱਠਿਆਂ ਦੀ ਖਾਲੀ ਕਰਾਊਗਾ। ਬਾਕੀ ਆਪਾਂ ਨੇ ਆਉਂਦੇ ਹੋਏ ਨਾ ਰੰਬਲ ਲੈ ਕੇ ਆਉਣੀ ਹੁੰਦੀ ਹੈ ਉੱਧਰੋਂ, ਤੇ ਤਾਂ ਕਰਕੇ ਫਿਰ ਉਹ ਰੰਬਲ ਰਾਤ ਨੂੰ ਲੋਡ ਨਹੀਂ ਹੁੰਦੀ, ਉਹ ਲੋਡ ਹੁੰਦੀ ਹੈ ਸਵੇਰੇ। ਇਸ ਕਰਕੇ ਫੋਰਮੈਨ ਸਵੇਰੇ ਆਊਗਾ ਵੀ ਉਹ ਖਾਲੀ ਕਰਕੇ ਤੇ ਬਾਅਦ ਚ ਆਪਾਂ ਰੰਬਲ ਲੋਡ ਕਰਨੀ ਆ। ਪਰ ਆਪਾਂ ਬਹੁਤ ਸ਼ੁਕਰ ਮਨਾਉਂਦੇ ਹਾਂ ਕਿ ਚਲੋ ਆਪਾਂ ਨੂੰ ਪਰਚੀ ਦੇਤੀ ਹੈ, ਰਾਤ ਸਾਰੀ ਰਾਤ ਆਪਾਂ ਨੂੰ ਅੰਦਰਲੇ ਰੋਡ ਤੋਂ ਖੱਜਲ ਖੁਆਰੀ ਨਹੀਂ ਹੋਊਗੀ। ਤੇ ਨਾਲੇ ਦੂਜੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਵੀ ਆਪਾਂ ਨੂੰ ਟਾਈਮਾਂ ਨਾਲ ਵਧੀਆ ਪਹੁੰਚ ਜਾਂਗੇ ਉੱਥੇ, ਪਾਰਕਿੰਗ 'ਚ ਬੈਠਣ ਦੀ ਲੋੜ ਨਹੀਂ ਹੈਗੀ। ਦਿਨੇ ਦਿਨੇ ਰਸਤਾ ਤੈਅ ਹੋ ਜੂਗਾ, ਸਵੇਰੇ ਪਹਿਲੀਆਂ 'ਚ ਕਰਕੇ ਖਾਲੀ, ਬਾਅਦ 'ਚੋਂ ਭਰ ਕੇ ਰੰਬਲ ਤੇ ਪਾ ਦਾਂਗੇ ਆਪਾਂ, ਚੱਲੇ ਵਾਪਸ ਨੂੰ। ਆਹ ਕੰਪਨੀ ਹੈ ਨਾ ਜੱਟੋ, ਉਹ ਕੰਪਨੀ ਸਾਹਮਣੇ ਉਹ ਦੇਖੋ ਤੁਸੀਂ, ਅਲਮਾਰੀ ਕੰਪਨੀ, ਇਹ ਵੀ ਬਹੁਤ ਵਧੀਆ ਕੰਪਨੀ ਹੈ। ਜੇ ਬੰਦੇ ਨੇ ਟਰਾਈ ਕਰਨਾ ਪਤਾ ਇਹਦੇ ਵਿੱਚ ਐਕਸਪੀਰੀਅੰਸ ਬਹੁਤ ਮੰਗਦੇ ਨੇ। ਉਹ ਜਿਹੜਾ ਸਾਹਮਣੇ ਖੜਾ ਉਹ ਪਾਣੀ ਵਾਲਾ ਉਹ, ਤੇ ਉਹ ਵੀ ਕੰਪਨੀ ਬਹੁਤ ਵਧੀਆ ਹੈਗੀ, ਸਹੀ ਹੈ। ਜਿਹਨੇ ਟਰਾਈ ਕਰਨਾ ਹੋਵੇ ਕਰ ਲੇ, ਪਰ ਉਹਦੇ ਵਿੱਚ ਘੱਟੋ ਘੱਟ ਜਿਹੜੀਆਂ ਚੰਗੀਆਂ ਕੰਪਨੀਆਂ ਨੇ ਨਾ ਜੱਟੋ, ਉਹ ਦੋ ਸਾਲ, ਚਾਰ ਸਾਲ, ਪੰਜ ਸਾਲ ਇਦਾਂ ਐਕਸਪੀਰੀਅੰਸ ਮੰਗਦੀਆਂ। ਜਿਹੜੀਆਂ ਪੂਰੀਆਂ ਤਗੜੀਆਂ ਨੇ ਉਹ ਤਾਂ ਪੰਜ ਸਾਲ ਦੀ ਮੰਗਦੀਆਂ ਨੇ। ਜਿਹੜੀਆਂ ਕੋਈ ਉਹ ਨੇ ਉਹ ਦੋ ਸਾਲ ਦਾ ਤਾਂ ਮਿਨੀਮਮ ਟੂ ਮਿਨੀਮਮ ਚਾਹੀਦੀ ਚਾਹੀਦਾ ਆਪਾਂ ਨੂੰ ਐਕਸਪੀਰੀਅੰਸ। ਇਹ ਹੈਗਾ ਜੀ ਟਰੱਕ ਰੋਡ ਤੇ ਪੰਪ, ਇੱਥੋਂ ਆਪਾਂ ਪੀਵਾਂਗੇ ਚਾਹ ਚੂ। ਇੱਥੇ ਲਾ ਦਿੰਨੇ ਆ ਗੱਡੀ।
ਉਹ ਸਾਡੇ ਨਾਲ ਕੀ ਕੰਪੀਟੀਸ਼ਨ, ਰੋਲ ਕੇ ਰੱਖ ਦਾਂਗੇ। ਲਓ ਜੀ, ਹੁਣ ਥੋੜੀ ਆਪਾਂ ਹੋਰ ਰਿਵਰਸ ਕਰ ਲੈਨੇ ਆ। ਜਦੋਂ ਵੀ ਗੱਡੀ ਲਾਉਣੀ ਹੈ ਨਾ, ਐਦਾਂ ਕਰਕੇ ਲਾਉਣੀ ਹੈ, ਜਿਹੜੀ ਯੂਨਿਟ ਹੈ ਨਾ ਆਪਣੀ ਥੋੜੀ ਜਿਹੀ ਅੰਦਰ ਨੂੰ ਮੁੜੀ ਹੋਵੇ। ਦੇਖੋ ਅੰਦਰ ਨੂੰ ਮੁੜੀ ਹੋਈ ਹੈ। ਉਹਦੇ ਨਾਲ ਕੀ ਹੈ, ਬਾਹਰੋਂ ਕਈ ਵਾਰ ਨਾਲ ਕੋਈ ਜਾਂਦਾ, ਉਹ ਸੀਸਾ ਨਾ ਤੁਹਾਡਾ ਲਾ ਕੇ ਲੈ ਜੇ, ਕਦੇ ਖਹਿ ਕੇ ਲਾ ਜੇ ਨਾਲ ਹੀ। ਚਲੋ ਸਹੀ ਆ, ਮਿਲਦੇ ਆ ਹੁਣ ਥੱਲੇ। ਪਹਿਲਾਂ ਟਾਇਰ ਟੂਰ ਚੈੱਕ ਕਰਦੇ ਆ। ਜਦੋਂ ਵੀ ਰੁਕਣਾ ਨਾ, ਖਾਸ ਕਰਕੇ ਜੋ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ, ਜਦੋਂ ਵੀ ਰੁਕਣਾ ਖਾਸ ਕਰਕੇ ਜਦੋਂ ਦਿਨੇ ਚੱਲਦੇ ਹੋ, ਰਾਤ ਨੂੰ ਫਿਰ ਵੀ ਘੱਟ ਹੁੰਦਾ, ਜਦੋਂ ਦਿਨੇ ਚੱਲਦੇ ਹੋ ਤਾਂ ਟਾਇਰ ਜ਼ਰੂਰ ਚੈੱਕ ਕਰਨੇ, ਕਿਉਂਕਿ ਟਾਇਰ ਗਰਮ ਹੋ ਜਾਂਦੇ ਆ ਤੇ ਟਾਇਰ ਫਿਰ ਸਤਿ ਸ੍ਰੀ ਅਕਾਲ ਵਜਾਉਣ ਲੱਗੇ ਟਾਈਮ ਨਹੀਂ ਲਾਉਂਦੇ। ਜੇ ਇੱਕ ਟਾਇਰ ਵੀ ਪੈਂਚਰ ਹੋ ਜਾਏ ਤਾਂ ਦੂਜਾ ਨਾਲ ਦੀ ਨਾਲ ਪਾੜ ਜਾਂਦਾ। ਠਾਹ ਕਰਕੇ ਬਾਬਿਓ, ਠਾਹ ਕਰਕੇ, ਠਾਹ ਕਰਕੇ। ਅੱਜ ਚੈੱਕ ਕਰੀਏ, ਐਦਾਂ ਖੜਕਦੇ ਹੋਣੇ ਚਾਹੀਦੇ ਆ ਟਾਇਰ, ਐਦਾਂ ਖੜਕਦੇ। ਆਹ ਦੇਖ, ਸਤਿ ਸ੍ਰੀ ਅਕਾਲ ਵਜਾਈ ਹੋਈ। ਆਹ ਟਾਇਰ ਮਾੜਾ ਆਪਣਾ, ਆਹ ਟਾਇਰ ਪਾਉਣ ਵਾਲਾ ਦੇਖ ਘਸਿਆ ਹੋਇਆ। ਉਹ ਸਾਡੇ ਨਾਲ ਕੀ ਕੰਪੀਟੀਸ਼ਨ, ਰੋਲ ਕੇ ਰੱਖ ਦਾਂਗੇ। ਆਹਾ ਆਹਾ, ਆ ਰਾਣੀ, ਰਾਣੀ ਸੁੰਦਰਾ, ਰਾਣੀ ਸੁੰਦਰਾ। ਲੈ ਵੀ ਹੁਣ ਲੌਕ ਕਰ ਦਈਏ ਆਪਾਂ। ਆ ਚੱਕ, ਆ ਗੱਡੀ ਆ ਭਾਈ ਦੀ ਗੱਡੀ, ਬਾਹਠ ਨੰਬਰ। ਆਜੋ ਆਜੋ, ਚਲੋ। ਹੋਰ ਜੀ, ਮੈਂ ਮਾਰਿਆ ਨੂੰ ਫੋਨ, ਕਹਿੰਦਾ ਮੈਂ ਆਉਣਾ, ਬਾਕੀ ਦੇਖੋ।
ਹਾਂ,
ਉਹ ਕਾਲਾ ਬੜਾ ਰਹਿੰਦਾ ਪਤੰਦਰ।
ਕੀਤੀ ਉਹਦੀ ਮੈਂ ਬੇਇੱਜ਼ਤੀ ਵਾਲੀ।
ਕੀਤੀ ਆ।
ਆਹੋ,
ਮੈਂ ਵੀ ਉਹਨੂੰ ਆਖਿਆ, ਮੈਂ ਭਰਾਵਾ ਨਾਲ ਚੱਲਣ ਦਾ ਮਤਲਬ ਹੁੰਦਾ
ਮੈਂ ਤੁਹਾਡੇ ਮਗਰ ਰਹਿਣਾ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਂਦਾ।
ਸੋਨੂੰ ਕਹਿੰਦਾ
ਆਹੋ, ਮੈਂ ਤੇਰਾ ਮੈਂ ਬਲੌਗ ਇੱਕ ਬਣਿਆ ਪਿਆ ਵਾ।
ਹਾਂ, ਕਹਿੰਦਾ ਸਾਡਾ ਰਾਹ ਰੋਕਣ ਕੀ ਘੋੜੇ, ਫਿਰਨ ਦਵੱਲੀ ਅਰਬੀ ਘੋੜੇ। ਤੇ ਬੰਦੇ ਨੂੰ ਲਾਹਨਤਾਂ ਪਾਉਣ ਵਾਲੀਆਂ ਆ।
ਸਾਲਿਆ ਮੈਂ
ਕਹਿੰਦਾ ਇਕੱਠੇ ਚੱਲਦੇ ਆ, ਇਕੱਠੇ ਚੱਲਣਾ ਇਹ ਹੁੰਦਾ, ਇਕੱਲੇ ਨੇ ਰੁਕਣਾ, ਇਕੱਲੇ ਨੇ ਚੱਲਣਾ, ਭੱਜਣਾ।
ਮੈਂ ਤੁਹਾਡੇ ਤੋਂ ਪਿੱਛੇ ਆਇਆ ਨਾ, ਮੈਂ ਤੁਹਾਡੇ ਤੋਂ ਪਿੱਛੇ ਆਇਆ, ਤੁਸੀਂ ਮੇਰੇ ਤੋਂ ਪਹਿਲਾਂ ਰੁਕੇ ਹੋਏ ਸੀ।
ਹਾਂ, ਇਸ ਬੰਦੇ ਨੂੰ ਕਮੈਂਟਾਂ 'ਚ ਪੂਰੀਆਂ ਲਾਹਨਤਾਂ ਪਾਉਣੀਆਂ ਇਸ ਬੰਦੇ ਨੂੰ।
ਇਹਨੂੰ ਵੀ ਇਹਨੂੰ ਵੀ ਪਾਓ।
ਸਹੀ ਆ ਭਾਜੀ, ਇਸ ਬੰਦੇ ਨੂੰ ਪੂਰੀਆਂ ਲਾਹਨਤਾਂ ਪਾਉਣੀਆਂ ਕਮੈਂਟਾਂ 'ਚ।
ਇਹ
ਇਕੱਠੇ ਚੱਲਣ ਦਾ ਮਤਲਬ ਕੀ ਹੁੰਦਾ?
ਇਹ ਆਂਦਾ ਆਂਦਾ ਕਿ ਖਾਲੀ ਕਰਾ ਦੂੰ।
ਹਾਂ, ਮੈਂ ਚਾਹ ਨਹੀਂ ਪੀਂਦਾ, ਬਲੈਕ ਕਾਫੀ ਇੱਕ, ਬਲੈਕ ਕਾਫੀ ਵਿਦਆਊਟ ਸ਼ੂਗਰ।
ਤੂੰ ਤਾਂ ਪੀਣੀ ਨਹੀਂ ਕੱਚਾ।
ਹੁਣ ਬੋਲੋ, ਹੁਣ ਬੋਲੋ। ਬਾਲਾ ਭੈਜਾ ਬੰਦਾ ਇਹ। ਆ ਨੰਬਰ ਯਾਦ ਰੱਖੋ ਇਹਦਾ, ਉਣਾਵੰਜਾ। ਚੰਗਾ ਭਾਈ, ਓਕੇ, ਚਲੋ।
ਆਈਏ ਚੱਲਦੇ, ਕਹਿੰਦੇ ਗੱਡੀਆਂ ਅੱਜ ਹੋਈ ਜਾਣਗੀਆਂ ਖਾਲੀ। ਉੱਥੋਂ ਲੈਤੀ ਹੈ ਜੱਟੋ ਬਲੈਕ ਕਾਫੀ, ਬਾਬੇ ਦੀ ਮਿਹਰ ਨਾਲ ਬਹੁਤ ਔਖੀ ਸਾਡੀ। ਆਪਾਂ ਚਾਹ ਵੀ ਛੱਡਤੀ ਹੈ, ਤਲੀਆਂ ਚੀਜ਼ਾਂ ਵੀ ਸਾਰੀਆਂ ਬੰਦ, ਹੁਣ ਸਿਰਫ ਫਰੂਟ ਵਗੈਰਾ ਖਾਈਦੇ ਨੇ ਜਾਂ ਕਾਫੀ ਪੀਦੀ ਹੈ, ਉਹ ਵੀ ਬਿਨਾਂ ਸ਼ੂਗਰ ਤੋਂ, ਮਿੱਠਾ ਵੀ ਸਾਰਾ ਕੁਝ ਬੰਦ। ਤੇ ਇਹ ਜਿੰਨੇ ਵੀ ਮੇਰੇ ਡਰਾਈਵਰ ਭਰਾ ਨੇ, ਸਾਰਿਆਂ ਨੂੰ ਰਿਕੁਐਸਟ ਹੀ ਹੈ ਕਿ ਇਹ ਚੀਜ਼ ਕਰੋ, ਕਿਉਂਕਿ ਇਹਨਾਂ ਚੀਜ਼ਾਂ ਨਾਲ ਬਣਦੀ ਹੈ ਫੈਟ। ਆਪਣੀ ਜਿਹੜੀ ਜੋਬ ਆ ਉਹ ਸੀਟਿੰਗ ਜੋਬ ਆ ਗਈ, ਸਿਹਤ ਵੀ ਜ਼ਰੂਰੀ ਹੈ ਹਨਾ ਨਾਲ ਨਾਲ। ਤੇ ਆਖਿਰ ਤੇ ਆ ਕੇ ਕੰਮ ਤਾਂ ਇਕੱਲੇ ਹੀ ਸਿਹਤ ਨਹੀਂ ਆਉਣਾ ਹੁੰਦਾ। ਬਾਕੀ ਹੁਣ ਆਪਾਂ ਪੀਏ ਕਾਫੀ। ਉਹ ਮਗਰ ਗੱਡੀ ਖਾਲੀ ਹੈ, ਦੇਖੀ ਓਵਰਟੇਕ ਚੱਕੂਗੀ ਹੁਣ। ਜੋ ਕੋਈ ਏਦਾਂ ਖਾਲੀ ਗੱਡੀ ਹੋਵੇ ਨਾ, ਉਹਨੂੰ ਆਪ ਹੀ ਸਾਈਡ ਦੇ ਦੇ। ਉਹ ਦੇਖੋ, ਉਹ ਦੇ। ਵਾਹ ਵਾਹ, ਕੀ ਬਾਤ ਹੈ। ਟਰੱਕ ਰੋਡ ਦੇ ਨਜ਼ਾਰੇ ਬਾਬੇ, ਉਹ ਟਰੱਕ ਰੋਡ ਦੇ ਨਜ਼ਾਰੇ। ਹਜੇ ਤਾਂ ਸਟਾਰਟ ਹੋਇਆ, ਆਪਾਂ ਸਿਰਫ ਲੈਫਟ ਮਾਰਿਆ ਉੱਥੋਂ, ਬ੍ਰਿਜ ਲੈਫਟ ਮਾਰਿਆ। ਚੈੱਕ ਕਰੋ ਤੁਸੀਂ ਲੈਣਾ, ਇੱਥੇ ਹੀ ਲਾਈਨ ਸਟਾਰਟ ਹੋ ਗਈ ਹੈ, ਧੁਰ ਤੱਕ ਲਾਈਨ ਤੱਕ ਲੈਣੀ ਹੀ ਲੈਣਾ ਜੇ ਆ ਟਰੱਕ ਰੋਡ, ਟਰੱਕ ਰੋਡ ਬਾਬਿਓ। ਇਹ ਇੰਨੀਆਂ ਭੀੜਾਂ ਪਤਾ ਕਾਹਤੋਂ ਲੱਗੀ ਹੋਈ ਹੈ, ਇੰਨੀ ਰਸ਼ ਪਤਾ ਕਾਹਦੇ ਵਾਸਤੇ ਹੈ? ਕਿਉਂਕਿ ਸ਼ਾਮ ਨੂੰ ਨਾ ਇਹ ਰੋਡ ਬੰਦ ਕਰਤਾ ਸੀਗਾ, ਧੁੰਦ ਹੋ ਗਈ ਸੀਗੀ ਬਾਹਲੀ ਜ਼ਿਆਦੇ, ਮੈਂ ਰੀਲਾਂ 'ਚ ਵੀ ਦਿਖਾਇਆ ਸੀਗਾ। ਤੇ ਰਾਤ ਨੂੰ ਧੁੰਦ ਹੋਣੇ ਤੇ ਬਹੁਤ ਪੈਂਦੀ ਹੈਗੀ, ਤਾਈਓ ਕਰਕੇ ਰਾਤ ਨੂੰ ਫਿਰ ਸੁਰਤੇ ਨਾ ਇੱਥੇ ਕੈਮਰੇ ਵੀ ਵੱਜਦੇ ਨੇ, ਇੱਥੇ ਫਾਈਨ ਵੀ ਹੁੰਦਾ ਹੁੰਦਾ ਧੁੰਦ ਦਾ, ਜੇ ਆਪਾਂ ਧੁੰਦ ਦੇ ਵਿੱਚ ਗੱਡੀ ਚਲਾਉਣੇ ਆ। ਉਹ ਜਾਂਦਾ ਪਤੰਦਰ, ਦੇਣੀ ਲਾਈਟਾਂ ਲਾਈ ਜਾਂਦਾ। ਉਹ ਭਰਾਵਾ ਲਾਈਟਾਂ ਬੰਦ ਕਰ ਲੈ, ਨੀਂਦ ਖੁੱਲੀ ਨਹੀਂ ਆਈ ਤੇਰੀ। ਸਕਾਲ ਆ ਟਰੱਕ ਰੋਡ ਬਾਬਿਓ, ਜਾਂਦਾ ਲੱਦੀ। ਇਹ ਹੁੰਦਾ ਬਾਬਿਓ ਲੋ ਬੈੱਡ, ਲੋ ਬੈੱਡ, ਲੋ ਬੈੱਡ। ਆ ਜੱਟੋ ਟਰੱਕ ਰੋਡ, ਜੇ ਆਪਾਂ ਰਾਈਟ ਮਾਰਦੇ ਫਿਰ ਆਪਾਂ ਵਗ ਜਾਂਦੇ ਅਬੂ ਧਾਬੀ ਨੂੰ। ਹੁਣ ਆਪਾਂ ਨੇ ਜਾਣਾ ਅਲੈਨ ਨੂੰ, ਲੈਫਟ ਮਾਰਾਂਗੇ। ਉਹ ਜਾਂਦੇ ਨੇ ਆਪਣੇ ਮਿੱਤਰ ਵੀ ਦੋਨੇ ਗੱਡੀਆਂ ਤੇ। ਉਹ ਦੇਖੋ ਜੱਟੋ ਕੀ ਹੋਇਆ ਪਿਆ, ਟਰਾਲਾ ਪਲਟ ਗਿਆ ਉੱਥੇ, ਸਾਰੇ ਬੈਗ ਰੋਡ ਤੇ ਡਿੱਗੇ ਪਏ ਨੇ। ਬਸ ਲੇਬਰ ਆਉਣ ਵਾਲੀ ਹੋਣੀ, ਨਾਲ ਦੀ ਨਾਲ ਕਵਰ ਅਪ ਕਰ ਦਿੰਦੇ ਨੇ ਇਹ। ਵਾਹਿਗੁਰੂ ਵਾਹਿਗੁਰੂ। ਚੈੱਕ ਕਰੋ ਜੱਟੋ ਲੈਣ ਰੋਡ ਚੈੱਕ ਕਰੋ ਤੁਸੀਂ, ਕਿੰਨੀ ਢਲਾਣ ਪੈਂਦੀ ਹੈ ਇੱਥੇ। ਜ਼ਿਆਦਾਤਰ ਨਵੀਆਂ ਗੱਡੀਆਂ ਆਉਂਦੀਆਂ ਨੇ, ਪੁਰਾਣੀਆਂ ਗੱਡੀਆਂ ਨਹੀਂ ਆਉਂਦੀਆਂ। ਵੈਸੇ ਇਹ ਤਾਂ ਕੁਝ ਵੀ ਨਹੀਂ ਹੈਗਾ, ਉਹ ਸਿੱਲੇ ਲੀਵੇ ਲੀਵੇ ਕੰਨੀ ਵਾਲੀਆਂ ਨੇ, ਲੀਵੇ ਕੰਨੀ ਚੜਾਈਆਂ, ਸਿੱਲੇ ਤਾਂ ਨਹੀਂ ਹੈਗੀਆਂ, ਲੀਵੇ ਕੰਨੀ ਬਹੁਤ ਨੇ ਚੜਾਈਆਂ ਬਾਬਿਓ। ਇਹ ਹੈਗੇ ਜੀ ਹੋਟਲ ਅਲੈਨ ਰੋਡ ਤੇ। ਇੱਥੇ ਆਪਾਂ ਚਾਹ ਚੂ ਪੀਵਾਂਗੇ। ਗੱਡੀ ਆਪਾਂ ਲਾਤੀ ਹੈ ਸਾਈਡ ਤੇ, ਗੱਡੀਆਂ ਚੈੱਕ ਕਰੋ। ਭਾਜੀ ਹੋਰਾਂ ਨੇ ਵੀ ਲਾਤੀਆਂ, ਭਾਜੀ ਟਾਇਰ ਚੈੱਕ ਕਰੀ ਜਾਂਦਾ। ਨੇ ਯਾਰ ਮੈਂ ਚਾਹ ਪੀਂਦਾ ਨਹੀਂ ਹੈਗਾ, ਮੈਂ ਤਾਂ ਕਾਫੀ ਪੀਣਾ।
ਕੋਕੋ ਲਾਏ ਆ।
ਹਾਏ ਹਾਏ, ਦਿਲ ਲੁੱਟ ਲਿਆ। ਕਾਫੀ ਕੱਢੀ ਇਹ ਤੇ ਕੱਢ ਕੇ। ਓਏ ਮੈਂ ਨਹੀਂ ਖਾਂਦਾ ਯਾਰ ਤਲੀਆਂ ਚੀਜ਼ਾਂ, ਤਲੀਆਂ ਚੀਜ਼ਾਂ ਸਾਰੀਆਂ ਬੰਦ।
ਚਾਹ ਲੱਗਦੀ ਆ, ਦੇਖੋ ਮਾੜਾ ਜਿਹਾ ਖੋਲ ਕੇ।
ਪੀਂਦਾ ਕਿੱਦਾਂ ਆ?
ਡੋਲ ਕੇ
ਨਹੀਂ, ਇਹ ਕਾਫੀ ਆ, ਚੀਮੇ ਦੀ ਕਾਫੀ।
ਹੈ ਭਾਜੀ, ਪੀਂਦਾ ਕਿੱਦਾਂ ਇਹ?
ਕਾਫੀ ਆ, ਕਾਫੀ ਆ। ਇਹ ਜਿਹੜੇ ਅਬੂ ਧਾਬੀ ਦੇ ਏਰੀਏ ਨੇ ਨਾ, ਜਿੰਨੇ ਵੀ ਨੇ, ਚਾਹੇ ਅਲੈਨ ਹੋਵੇ, ਬੱਦਾ ਜਾਇਦ ਹੋਵੇ, ਹਨਾ, ਤੇ ਜਿੰਨੇ ਵੀ ਏਰੀਏ ਨੇ ਸਾਰੇ ਸਾਰੇ ਇੱਥੇ ਕੈਮਰਾ ਹੁੰਦਾ ਅੱਸੀ ਦਾ। ਅੱਸੀ ਤੋਂ ਇੱਕ ਪੁਆਇੰਟ ਵੀ ਤੁਸੀਂ ਉੱਪਰ ਗਏ, ਅੱਧਾ ਪੁਆਇੰਟ ਵੀ ਗਏ, ਤੇ ਕਈ ਤਾਂ ਅੱਸੀ ਤੇ ਵੀ ਵੱਜ ਜਾਂਦੇ ਨੇ। ਤੁਸੀਂ ਪਹਿਲਾਂ ਦੋ ਪੁਆਇੰਟ ਨੀਚੇ ਹੀ ਰੱਖਣਾ। ਹੁਣ ਜਿੱਦਾਂ ਇੱਥੇ ਕੋਈ ਕੈਮਰਾ ਨਹੀਂ ਹੈਗਾ, ਸਹੀ ਹੈ ਨਾ, ਉਹ ਜਿੱਦਾਂ ਲੰਮੇ ਜਿਹੇ ਕੈਮਰੇ ਹੁੰਦੇ ਨੇ, ਤੁਹਾਨੂੰ ਦਿਖਾਏ ਹੋਏ ਆ ਨਾ ਆਪਾਂ ਪਹਿਲਾਂ ਵੀਡੀਓ ਦੇ ਵਿੱਚ, ਉਹਦੇ ਕੋਲੇ ਜਾ ਕੇ ਭਾਵੇਂ ਹੌਲੀ ਕਰ ਲਈ, ਇਦਾਂ ਭਾਵੇਂ ਸੌ ਤੇ ਲੈ ਜਾ। ਆ ਜਿਹੜੇ ਲਾਈਨ ਵਾਲੇ ਕੈਮਰੇ ਨੇ ਨਾ, ਇਹ ਬਹੁਤ ਦੂਰੀ ਦੂਰੀ ਨਾਲ ਨੇ। ਪਰ ਅਬੂ ਧਾਬੀ ਦੇ ਜਿਹੜਾ ਏਰੀਆ ਗਾ, ਅੰਦਰ ਸਿਟੀ ਏਰੀਆ ਗਾ ਜਾਂ ਉਹ ਹੈ, ਉਹ ਤਾਂ ਪੋਲ ਪੋਲ ਤੇ ਬਾਅਦ ਹੈ, ਸੌ ਸੌ ਮੀਟਰ ਤੋਂ ਬਾਅਦ ਕੈਮਰਾ ਉਹ ਤਾਂ। ਉੱਥੇ ਨਹੀਂ ਤੁਸੀਂ ਇੱਕ ਪੁਆਇੰਟ ਵੀ ਉੱਪਰ ਕਰ ਸਕਦੇ, ਉਹ ਤਾਂ ਸਤੱਤਰ, ਅਠੱਤਰ, ਛਿਹੱਤਰ, ਅਸਲੀ ਤਾਂ ਪਚੱਤਰ ਤੇ ਰੱਖੇ, ਠੀਕ ਹੈ। ਜਿਹੜੇ ਆ ਬਾਹਰ ਵਾਲੇ ਆ, ਹੁਣ ਮੇਰੀ ਨੱਬੇ ਤੇ ਆ ਰਹੀ ਹੈ ਗੱਡੀ, ਬਾਹਰ ਵਾਲੇ ਦਾ ਕੋਈ ਚੱਕਰ ਨਹੀਂ ਹੁੰਦਾ, ਜਦੋਂ ਬਸ ਕੈਮਰਾ ਦਿਖ ਜੇ ਉਹਦੇ ਕੋਲੇ ਆਪਾਂ ਅਠੱਤਰ ਪਚੱਤਰ ਤੇ ਕਰ ਲੈਣੀ ਹੈ ਗੱਡੀ, ਤਾਂ ਕਿ ਆਪਾਂ ਨੂੰ ਕੈਮਰਾ ਨਾ ਵੱਜੇ ਕੋਈ। ਉਹ ਆ ਗਈ ਜੱਟੋ ਫੈਕਟਰੀ, ਉਹ ਫੈਕਟਰੀ ਆਪਣੀ ਜਿੱਥੇ ਗੱਡੀ ਖਾਲੀ ਹੋਊਗੀ। ਇਹ ਹੈਗੀ ਜੀ ਅਲਾਇੰਸ ਸੀਮੈਂਟ ਫੈਕਟਰੀ। ਉਹ ਫੈਕਟਰੀ ਵਾਲਾ ਰਾਹ ਜੀ, ਉਹ ਫੈਕਟਰੀ ਆ। ਉਹ ਤੋਂ ਪਹਿਲਾਂ ਆਪਾਂ ਨੂੰ ਇੱਧਰ ਆਉਣਾ ਪੈਂਦਾ ਹੁੰਦਾ। ਇੱਥੇ ਆਪਾਂ ਤਰਪਾਲ ਤਰਪੂਲ ਲਾਹਾਂਗੇ। ਉਹ ਦੇਖੋ ਆਪਣੇ ਵਾਲੀ ਪਹਿਲਾਂ ਇੱਕ ਗੱਡੀ ਹੋਰ ਖੜੀ ਆ, ਉਹ ਵੀ ਆਪਣੀ ਆ, ਆ ਵੀ ਆਪਣੀ ਜਾਂਦੀ ਆ, ਸੂਰਜ ਕਰਕੇ ਦਿੰਦੀ ਨਹੀਂ ਹੋਣੀ ਸਾਨੂੰ। ਆਪਾਂ ਇੱਥੇ ਤਰਪਾਲ ਲਾਹਾਂਗੇ, ਨਾਲੇ ਪਾਵਾਂਗੇ ਯੂਨੀਫਾਰਮ, ਤੁਹਾਨੂੰ ਦਿਖਾਉਣਾ ਘੁੱਗੂ ਜਿਹਾ ਬਣ ਕੇ। ਲਓ ਜੀ, ਆਪਾਂ ਪਾ ਲਈਏ ਵਰਦੀਆਂ, ਸੋਹਣੇ ਮੁੰਡੇ ਬਣ ਕੇ ਯੂਨੀਫਾਰਮ, ਸਕੂਲਾਂ ਵਾਲੇ ਮੁੰਡੇ। ਦੇਖੋ ਕਿੱਦਾਂ ਇਹ ਲੱਗਦੇ ਆ। ਬਾਕੀ ਤੁਹਾਨੂੰ ਬਾਹਰ ਜਾ ਕੇ ਵਿਊ ਦਿਖਾਉਂਗਾ ਮੈਂ। ਜੇ ਬਾਹਰ ਗੱਡੀ ਖੜਾਈ ਨਾ, ਉੱਥੇ ਗੱਡੀ ਖਾਲੀ ਕੀਤੀ, ਉਹ ਨੀਚੇ ਉਤਰਨਾ ਪੈਂਦਾ ਹੁੰਦਾ, ਉਦੋਂ ਦੇਖਿਓ ਤੁਸੀਂ ਕਿੱਦਾਂ ਦਾ ਲੱਗਦਾ। ਇਹ ਹੈਗਾ ਜੀ ਸੀਮੈਂਟ ਫੈਕਟਰੀ ਦਾ ਗੇਟ, ਗੇਟ ਨੰਬਰ ਤਿੰਨ, ਸੀਮੈਂਟ ਅਲੈਨ ਫੈਕਟਰੀ। ਇਸੇ ਕਰਕੇ ਕਹਿੰਦੇ ਹੁੰਦੇ ਆ ਸਰਦਾਰੀ ਦਾ ਕੋਈ ਮੁੱਲ ਨਹੀਂ। ਦੇਖੋ ਆਪਣੇ ਪਰਨਾ ਬੰਨਿਆ ਹੋਇਆਗਾ, ਕੋਈ ਹੈਲਮਟ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਨਾਲੇ ਅਗਲਾ ਸਰਦਾਰ ਜੀ ਸਰਦਾਰ ਜੀ ਕਹਿ ਕੇ ਬੁਲਾਉਂਦਾ। ਮੇਰੇ ਭਰਾ ਸਾਰੇ ਪਰਨਾ ਬੰਨਿਆ ਕਰੋ, ਕੇਸ ਰੱਖੋ, ਪਰਮਾਤਮਾ ਦੇ ਲੜ ਲੱਗੋ, ਹੈ ਕਿ ਨਹੀਂ? ਬਾਕੀ ਬਾਲ ਆਪਦੀ ਪ੍ਰਾਇੋਰਟੀ ਹੁੰਦੀ ਹੈ, ਪਰ ਸਰਦਾਰੀ ਵਰਗੀ ਕੋਈ ਰੀਸ ਨਹੀਂ, ਸਰਦਾਰ ਵਰਗੀ ਕੋਈ ਰੀਸ ਨਹੀਂ ਹੈਗੀ। ਕਦੇ ਵਾਸਤੇ ਵੀ ਜਦੋਂ ਇਹਦਾ ਰਸਤੇ 'ਚ ਗੱਡੀ ਖੜੀ ਕਰਨੀ ਹੈ ਨਾ ਢਲਾਣ ਤੇ, ਤਾਂ ਇੰਨਾ ਘੱਟੋ ਘੱਟ ਗੈਪ ਪਾ ਕੇ ਰੱਖਣਾ, ਕੋਈ ਕਈ ਵਾਰ ਉਹ ਗੱਡੀ ਵਾਪਸ ਮੁੜ ਆਵੇ, ਇਸ ਕਰਕੇ ਸਹੀ ਆ। ਐਦਾਂ ਗੱਡੀ ਲੱਗਦੀ ਹੁੰਦੀ ਆ, ਆਪਣੀ ਗੱਡੀ ਵੀ ਇਦਾਂ ਹੀ ਲੱਗੂਗੀ। ਉਹ ਫੋਰਮੈਨ ਖੜਾ ਆ, ਦੇਖ ਹੱਸ ਪਿਆ, ਲੱਗ ਗਿਆ ਉਹਨੂੰ ਪਤਾ। ਹਾਂ ਹਾਂ, ਹੈਲੋ ਕਰਦਾ। ਐਦਾਂ ਗੱਡੀ ਖਾਲੀ ਕਰਾਉਣੀ ਪੈਂਦੀ ਹੈ ਤੇ ਫੋਰਮੈਨ ਨੂੰ ਮੂਹਰੇ ਲਾ ਕੇ। ਆਪਣਾ ਵੀ ਨੰਬਰ ਆਈ ਜਾਣਾ ਆ। ਭਾਈ ਦੀ ਗੱਡੀ ਲੱਗ ਜੂ ਪਰਲੇ ਪਾਸੇ, ਉਹ ਦੇਖੋ ਖਾਲੀ ਹੋ ਗਈ, ਆਪਣੀ ਇਹਦੀ ਥਾਂ ਤੇ ਲੱਗ ਜੂਗੀ। ਬੈਕ ਚੈੱਕ ਕਰੋ ਜੱਟੋ ਕਿਵੇਂ ਲੱਗਦੀ ਹੁੰਦੀ ਆ। ਜਿੱਧਰਲੀ ਨੁੱਕਰ ਬਾਹਰ ਨੂੰ ਨਿਕਲੇ ਉਧਰ ਨੂੰ ਸਟੀਅਰਿੰਗ ਮੋੜਨਾ, ਬਸ ਇਹ ਚੀਜ਼ ਯਾਦ ਰੱਖਣੀ ਆ। ਓਏ ਆਪਣੇ ਜਮਨ ਨਾਲ ਨਾਲ ਲਾਉਣੀ ਉਹਦੇ। ਦੇਖਿਓ ਕਿਵੇਂ ਲੱਗੂ। ਬਸ ਚੁੱਕ, ਉਹ ਲਾ ਦੀ ਆ। ਓਕੇ, ਆ ਆਪਣੇ ਪੇਪਰ ਨੇਗੇ, ਇਹ ਆਪਾਂ ਕੰਡੇ ਤੇ ਦੇਣੇ ਆ। ਉਹਨੇ ਆਪਾਂ ਨੂੰ ਦੋ ਜੈਲੋ ਪੇਪਰ ਦੇਣੇ ਆ। ਆਹ ਪਰਚੀ ਦੇ ਵਿੱਚ ਇੱਕ ਪਰਚੀ ਉਹ ਆਪਦੇ ਕੋਲੇ ਰੱਖੂਗੀ ਚਿੱਟੀ ਜੀ, ਇਹਦਾ ਪੇਪਰ ਲੈ ਕੇ ਨਾ ਆਪਦੇ ਕੋਲੇ, ਤੇ ਦੋ ਪੇਪਰ ਆਪਾਂ ਨੂੰ ਵਾਪਸ ਦੇਊਗੀ ਉਹ ਜੈਲੋ ਜੇ ਕੁੜੀ ਜਾਂਦੀ ਉੱਥੇ। ਤੇ ਇੱਕ ਪੇਪਰ ਆਪਾਂ ਨੇ ਵਾਪਸ ਲੈ ਕੇ ਜਾਣਾ ਹੁੰਦਾ ਕੰਪਨੀ ਕੋਲੇ, ਤੇ ਇੱਕ ਪੇਪਰ ਆਪਾਂ ਨੇ ਦੇਣਾ ਹੁੰਦਾ ਗੇਟ ਤੇ ਸਿਕਿਉਰਿਟੀ ਗਾਰਡ ਨੂੰ। ਤੇ ਆਹ ਹੁੰਦੀ ਹੈ ਰੰਬਲ ਵਾਲੀ ਪਰਚੀ, ਠੀਕ ਹੈ। ਇੱਕ ਇਹਦਾ ਕੀ ਸਿਸਟਮ ਹੁੰਦਾ, ਕਿਵੇਂ ਕਿਵੇਂ ਦੇਣੀ ਹੁੰਦੀ ਹੈ, ਮੈਂ ਜਾ ਕੇ ਤੁਹਾਨੂੰ ਉੱਥੇ ਦਿਖਾਉਣਾ। ਓਕੇ ਬਾਏ, ਫੇਰ ਉਹਨੇ ਆਪਾਂ ਲੇਟ ਬਾਅਦ ਚੋਂ ਰੰਬਲ ਨਹੀਂ ਲੋਡ ਹੋਣੀ ਹੈਗੀ। ਹੁਣ ਮੈਂ ਸਿੱਧਾ ਤੁਹਾਨੂੰ ਮਿਲਦਾ ਰੰਬਲ ਕੋਲੇ। ਰੰਬਲ 'ਚ ਭੱਜਣ ਵਾਲੇ ਉਹ ਸਕੂਟਰ ਜੇ ਹਾਂ ਜਾਂਦਾ ਨਾ, ਇਹ ਅਰਬੀਆਂ ਦੇ ਜਵਾਕ ਨੇ, ਇਹ ਪਾਉਣਗੇ ਤੱਕ ਹੁਣ ਰੰਬਲ ਦੇ ਵਿੱਚ। ਰਾਤ ਨੂੰ ਬਹੁਤ ਨੱਚਦੇ ਨੇ ਇਹ ਪਤੰਦਰ ਦੇ ਰੰਬਲਾਂ ਦੇ ਉੱਪਰ। ਉਹ ਉੱਥੋਂ ਆਪਣੀ ਰੰਬਲ ਲੋਡ ਹੁੰਦੀ ਹੈ, ਹੁਣ ਪਤਾ ਨਹੀਂ ਲੱਗਣਾ ਕਿਉਂਕਿ ਹਨੇਰਾ ਜ਼ਿਆਦੇ। ਇੱਥੇ ਜੱਟੋ ਆਪਣੇ ਨੇ ਆ ਵਿਚਾਲਣ ਲਈ ਪਰਚੀ ਦੇਣੀ ਹੈ, ਆ ਵਿਚਾਲਣ ਲਈ ਕੱਟ ਕੇ ਉਹ ਆਪ ਹੀ ਕੱਟ ਲੈਂਦਾ ਹੁੰਦਾਗਾ। ਜਿਹੜੀ ਆ ਸ਼ਾਵਲ ਵਾਲੀ ਹੈ ਇਹ ਦੂਜੇ ਗੇਟ ਤੇ ਦੇਣੀ ਆ, ਆ ਜਿਹੜੀ ਲਾਸਟ ਵਾਲੀ ਆਹ ਵਾਲੀ ਇਹ ਆਪਣੇ ਕੋਲੇ ਰਹਿ ਜੂਗੀ। ਹਾਂ ਬ్రో, how are you? ਆ ਦੇਖੋ ਦੋ ਪਰਚੀਆਂ ਉਹਨੇ ਆਪਾਂ ਨੂੰ ਵਾਪਸ ਦੇ ਦਿੱਤੀਆਂ, ਉਹ ਗੇਟ ਵਾਲੀ ਆਪਦੇ ਕੋਲੇ ਰੱਖ ਲਈ ਆ। ਆ ਇੱਥੋਂ ਹੁੰਦੀ ਆ ਰੰਬਲ ਲੋਡ ਉਹ ਪਿੱਛੋਂ। ਔਖਾ ਜੱਟੋ ਔਖਾ, ਇੱਥੋਂ ਲਾਈਨ ਸ਼ੁਰੂ ਹੋ ਗਈ, ਘੱਟੋ ਘੱਟ ਦੋ ਕਿਲੋਮੀਟਰ ਲਾਈਨ ਅੱਗੇ ਹੈਗੀ। ਤੇ ਇਹ ਤਾਂ ਮੈਨੂੰ ਲੱਗਦਾ ਲੱਗ ਜਾਣਗੇ ਅੱਜ ਚਾਰ ਘੰਟੇ ਘੱਟੋ ਘੱਟ। ਅੱਜ ਸਾਰੀ ਰਾਤ ਇੱਥੇ ਹੀ ਬਿਤਾਉਣੀ ਪਊਗੀ ਮੈਨੂੰ ਲੱਗਦਾ। ਸਾਈਡਾਂ ਦੇਖੋ, ਚੈੱਕ ਕਰੋ ਤੁਸੀਂ, ਕੁਝ ਵੀ ਨਹੀਂ ਹੈਗਾ। ਰੋਟੀ ਚਲੋ ਆਪਾਂ ਲੈ ਕੇ ਆਏ ਆ, ਰੋਟੀਆਂ ਰੋਟੀਆਂ ਖਾ ਕੇ ਇੰਨੇ 'ਚ ਆਪਣੀ ਲੋਡ ਹੋ ਜੂਗੀ। ਤੇ ਬਾਕੀ ਗੱਲਾਂ ਬਾਤਾਂ ਕਰਦੇ ਆ, ਤੁਹਾਨੂੰ ਅੱਗੇ ਦੱਸਦੇ ਆ ਲੋਡ ਕਰਾ ਕੇ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਊਂਗਾ। ਹੁਣ ਤਾਂ ਕੀ ਦਿਖਾਉਣਾ, ਰੋਟੀ ਖਾਵਾਂਗੇ ਆਪਾਂ, ਰੋਟੀ ਖਾਂਦੇ ਆ। ਭਾਜੀ ਨੂੰ ਆ ਜਾਣ ਦੇ, ਭਾਜੀ ਅਜੇ ਪਿੱਛੇ ਆ, ਇਹ ਗੱਡੀ ਆਪਣੇ ਮੂਹਰੇ ਆ। ਉਹ ਭਾਜੀ ਨੇ ਪਰਚੀ ਲੈਣੀ ਸੀ ਆਹੀ, ਇਹ ਤਾਂ ਆਪਾਂ ਨੂੰ ਤਾਂ ਫੋਰਮੈਨ ਦੇ ਗਿਆ ਸੀਗਾ, ਪਰ ਜੇ ਪਰਚੀ ਨਾ ਹੋਵੇ ਇੱਥੋਂ ਵੀ ਮਿਲ ਜਾਂਦੀ ਹੁੰਦੀ ਹੈ। ਸਹੀ ਹੈ, ਇੱਥੇ ਐਂਟਰ ਆਉਂਗੇ ਗੇਟ ਤੇ ਆ ਕੇ ਸੌ ਰੁਪਏ ਦੀ ਦਿੰਦੇ ਨੇ। ਇੱਕ ਗੱਡੀ ਪਹਿਲਾਂ ਗੇਟ ਤੇ, ਫਿਰ ਇੱਕ ਪਰਚੀ ਉਹ ਅੱਗੇ ਗੇਟ ਤੇ ਦੇਣੀ ਹੈ। ਫਿਰ ਆਪਾਂ ਲੋਡ ਕਰਾਉਣ ਵੇਲੇ ਐਂਟਰ ਹੁੰਦੇ ਆ, ਇੱਕ ਪਰਚੀ ਆਪਣੇ ਕੋਲੇ ਵਾਪਸ ਰਹਿੰਦੀ ਆ, ਆਹ ਪਰਚੀ ਆਪਣੇ ਕੋਲੇ ਵਾਪਸ ਰਹੂਗੀ ਜਿਹੜੀ ਕੰਪਨੀ ਨੂੰ ਦੇਣੀ ਹੁੰਦੀ ਹੈ। ਦੂਜਾ ਗੇਟ ਆਹ ਹੁੰਦਾ ਜੀ, ਉਹ ਉੱਥੇ ਸ਼ਾਵਲ ਲੋਡ ਕਰਦਾ ਹੁੰਦਾ ਨਾ, ਆਹ ਪਰਚੀ ਦੇਣੀ ਆ। ਟਰੱਕਿੰਗ 'ਚ ਕੁਝ ਬਣਦਾ ਨਹੀਂ ਬਣਦਾ ਉਹ ਤਾਂ ਅਲੱਗ ਦੀਆਂ ਗੱਲਾਂ ਰਹਿ ਗਈਆਂ, ਪਰ ਜਿਹੜਾ ਵਿਊ ਆ ਨਾ, ਜਿੱਦਾਂ ਸਾਊਥ ਫਿਲਮਾਂ 'ਚ ਨਹੀਂ ਵਿਲਨ ਦਾ ਹੁੰਦਾਗਾ, ਖੱਡਾ ਜਿਹਾ ਲੱਗਿਆ ਹੋਇਆ ਉੱਥੇ ਮਾਲ ਮੂਲ ਉਹ ਸਮਗਲਿੰਗ ਸਮਗਲਿੰਗ ਕਰਦਾ ਹੁੰਦਾ। ਆ ਜਿਹੜਾ ਵਿਊ ਆ ਨਾ ਬਾਬੇ, ਉੱਤੋਂ ਠੰਡੀ ਠੰਡੀ ਹਵਾ, ਇਹ ਅਲੱਗ ਹੀ ਫੀਲਿੰਗ ਆ, ਇਹ ਬਿਆਨ ਨਹੀਂ ਕੀਤੀ ਜਾ ਸਕਦੀ। ਪਰ ਜਿਹੜੇ ਹੈਗੇ ਨੇ ਦੇਖੋ ਯਾਰ, ਡਿਫੀਕਲਟੀਆਂ ਵੀ ਆਉਂਦੀਆਂ ਨੇ ਹਨਾ, ਪਰ ਡਿਫੀਕਲਟੀ ਦੇ ਨਾਲ ਨਾਲ ਪਲੱਸ ਪੁਆਇੰਟ ਵੀ ਹੁੰਦੇ ਨੇਗੇ, ਪੋਜ਼ਿਟਿਵਿਟੀ ਵੀ ਹੁੰਦੀ ਹੈ। ਉਹ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਕਿੱਧਰ ਨੂੰ ਜਾਂਦੇ ਆ।
ਆਪਾਂ ਤਾਂ ਪੋਜ਼ਿਟਿਵ ਸਾਈਡ ਹੀ ਦੇਖੀ ਦੀ ਆ, ਜਿਨ੍ਹਾਂ ਨੇ ਤਰੱਕੀਆਂ ਕਰਨੀਆਂ ਉਹਨਾਂ ਨੇ ਪੋਜ਼ਿਟਿਵ ਸਾਈਡ ਹੀ ਦੇਖਦੇ ਹੁੰਦੇ ਨੇ। ਉਹ ਗੱਲ ਆ ਵੀ ਮਾੜੀਆਂ ਚੀਜ਼ਾਂ ਤਾਂ ਉਹੀ ਦੇਖਦੇ ਨੇ ਜਿਹੜੇ ਕੰਮ ਤੋਂ ਭੱਜਦੇ ਹੁੰਦੇ ਨੇ। ਕੰਮ ਤਾਂ ਕਰਨਾ ਪੈਣਾ। ਆਪਾਂ ਗੱਲ ਕਰੀ ਸੀ ਕਿ ਤੁਹਾਡੇ ਨਾਲ ਆਈ ਟੈਸਟ ਬਾਰੇ ਗੱਲ ਕਰਾਂਗੇ, ਉਹਦੇ ਬਾਰੇ ਕਲੀਅਰ ਕਰਾਂਗੇ ਕਿੱਦਾਂ ਦਾ ਟੈਸਟ ਹੁੰਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਚੱਲ ਸਕਦੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਨਹੀਂ ਚੱਲ ਸਕਦੀਆਂ। ਪਹਿਲੀ ਮੈਂ ਗੱਲ ਕਰਾਂ, ਮੁੱਕ ਦੀ ਗੱਲ ਇੱਕੋ ਹੀ ਕਰੂੰਗਾ ਵੀ ਜਿਹੜੀਆਂ ਗੋਗਲਸ ਨੇ ਉਹਦਾ ਕੋਈ ਪ੍ਰੋਬਲਮ ਨਹੀਂ ਹੈਗੀ। ਗੋਗਲਸ ਲੱਗੀਆਂ ਨੇ, ਚਾਹੇ ਇੱਕ ਨੰਬਰ ਹੈ ਚਾਹੇ ਚਾਰ ਨੰਬਰ ਹੈ, ਤੁਹਾਡਾ ਲਾਇਸੈਂਸ ਬਣ ਜੂਗਾ। ਦੂਜੀ ਚੀਜ਼, ਤੁਹਾਡੇ ਲੈਂਜ ਪਏ ਹੋਏ ਨੇ ਤਾਂ ਵੀ ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਹਾਡਾ ਲਾਇਸੈਂਸ ਬਣ ਜੂਗਾ, ਤੁਹਾਨੂੰ ਦਿਖਦਾ ਹੋਣਾ ਚਾਹੀਦਾ। ਤੀਜੀ ਚੀਜ਼, ਬੰਦੇ ਕਹਿੰਦੇ ਸੀ ਭਈ ਸਾਡੇ ਨਾ ਵੀ ਜਿਹੜੇ ਕਲਰਿੰਗ ਹੈ, ਕਲਰਿੰਗ ਦੇ ਵਿੱਚ ਪ੍ਰੋਬਲਮ ਹੈ ਸਾਨੂੰ, ਉਹ ਚੀਜ਼ ਇੱਥੇ ਐਕਸੈਪਟੇਬਲ ਨਹੀਂ ਹੈਗੀ। ਤੁਹਾਨੂੰ ਕਹਿਣ ਦਾ ਮਤਲਬ ਕਿ ਮੁੱਕ ਦੀ ਗੱਲ ਮੈਂ ਇੱਕ ਕਰਾਂ ਕਿ ਤੁਹਾਨੂੰ ਦਿਖਦਾ ਹੋਣਾ ਚਾਹੀਦਾ, ਚਾਹੇ ਤੁਹਾਨੂੰ ਐਨਕਾਂ ਨਾਲ ਦਿਖੇ ਚਾਹੇ ਤੁਹਾਨੂੰ ਲੈਂਜ ਨਾਲ ਦਿਖੇ, ਤੁਹਾਨੂੰ ਦਿਖਦਾ ਹੋਣਾ ਚਾਹੀਦਾ। ਜੇ ਤੁਹਾਡੇ ਅੱਖਰਾਂ ਦੇ ਵਿੱਚ ਪ੍ਰੋਬਲਮ ਹੈ ਵੀ ਛੋਟੇ ਵੱਡੇ ਦਿੰਦੇ ਨੇਗੇ ਜਾਂ ਨਹੀਂ ਦਿਖਦੇ, ਕਿਸੇ ਨੂੰ ਛੋਟੇ ਨਹੀਂ ਦਿੰਦੇ, ਕਿਸੇ ਨੂੰ ਵੱਡੇ ਨਹੀਂ ਦਿੰਦੇ, ਜਾਂ ਕਿਸੇ ਨੂੰ ਪ੍ਰੋਬਲਮ ਹੈ ਮੈਨੂੰ ਕਲਰਿੰਗ ਦੀ ਹੈ, ਤਾਂ ਉਹ ਚੀਜ਼ਾਂ ਇੱਥੇ ਐਕਸੈਪਟੇਬਲ ਨਹੀਂ ਹੈਗੀਆਂ। ਸਹੀ ਹੈ ਜੀ। ਮੁੱਕਦੀ ਗੱਲ ਬਸ ਇਹੀ ਹੈ ਵੀ ਤੁਹਾਨੂੰ ਦਿਖਦਾ ਹੋਣਾ ਚਾਹੀਦਾ, ਚਾਹੇ ਜਿਵੇਂ ਮਰਜ਼ੀ ਦਿਖੇ। ਜਿਹੜੇ ਮੇਰੇ ਭਰਾਵਾਂ ਨੇ ਇੰਡੀਆ ਤੋਂ ਡਾਇਰੈਕਟ ਟਰੱਕਿੰਗ ਦੇ ਵਿੱਚ ਆਉਣਾਗਾ, ਇੰਡੀਆ ਫਲਾਈਟ ਚੜ੍ਹਨ ਤੋਂ ਲੈ ਕੇ ਕੰਮ ਤੇ ਲੱਗਣ ਤੱਕ ਦੀ ਸਾਰੀ ਰਿਸਪੌਂਸਿਬਿਲਟੀ ਸਾਡੀ ਹੋਊਗੀ। ਨੰਬਰ ਉੱਪਰ ਦਿੱਤੇ ਹੋਏ ਨੇ, ਕਨੈਕਟ ਕਰ ਲਿਓ ਆਪਣੇ ਨਾਲ। ਤੇ ਬਾਕੀ ਤੁਹਾਨੂੰ ਹੋਰ ਕੋਈ ਵੀ ਡਾਊਟ ਹੁੰਦਾ, ਕੋਈ ਵੀ ਗਾਈਡੈਂਸ ਲੈਣੀ ਹੈ, ਕੁਝ ਵੀ ਪੁੱਛਣਾਗਾ, ਕੰਮ ਚਾਹੇ ਕਿਸੇ ਮਰਜ਼ੀ ਤੋਂ ਕਰਾਓ, ਕਿਉਂਕਿ ਸਾਡਾ ਮੋਟਿਵ ਸਿਰਫ ਹਰ ਇੱਕ ਬੰਦੇ ਨੂੰ ਸਹੀ ਗਾਈਡ ਕਰਨਾਗਾ, ਉਹਨੂੰ ਸਹੀ ਰਾਹ ਪਾਉਣਾਗਾ। ਕੰਮ ਸਾਡੇ ਤੋਂ ਕਰਵਾਓ ਨਹੀਂ ਕਰਵਾਓ, ਜਿੰਨੇ ਵੀ ਕਹਿਣ ਦਾ ਮਤਲਬ ਕਿ ਇੱਥੇ ਕੰਮ ਕਰਦੇ ਨੇ ਇਦਾਂ ਦੇ, ਸਾਰਿਆਂ ਨਾਲੋਂ ਘੱਟ ਰੇਟ ਹੋਊਗਾ, ਫੈਸਿਲਿਟੀ ਸਾਰਿਆਂ ਨਾਲੋਂ ਜ਼ਿਆਦਾ ਹੋਣਗੀਆਂ। ਟਰੀਟ ਅਸੀਂ ਕਿੱਦਾਂ ਕਰਦੇ ਹਾਂ, ਪਹਿਲਾਂ ਮੈਂ ਪਿੱਛੇ ਬਲੌਗਾਂ ਦੇ ਵਿੱਚ ਦਿਖਾਇਆ ਹੋਇਆ ਕਿੱਦਾਂ ਦਾ ਰੋਟੀ ਪਾਣੀ, ਕਿੱਦਾਂ ਦਾ ਰਹਿਣਾ ਸਹਿਣਾ ਗਾ। ਉਹਦਾ ਮੈਂ ਲਿੰਕ ਵੀ, ਜਿਹੜਾ ਰੋਟੀ ਪਾਣੀ ਕਿੱਦਾਂ ਦਾ ਹੁੰਦਾ, ਆਪਣਾ ਰਹਿਣਾ ਸਹਿਣਾ ਕਿੱਦਾਂ ਦਾ ਹੁੰਦਾ, ਰੂਮ ਕਿੱਦਾਂ ਦੇ ਹੁੰਦੇ ਨੇਗੇ, ਉਹਦਾ ਮੈਂ ਲਿੰਕ ਨੀਚੇ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਉਹ ਤੁਸੀਂ ਜਾ ਕੇ ਚੈੱਕ ਕਰ ਲਿਓ। ਬਾਕੀ ਲਵ you all, ਇਦਾਂ ਹੀ ਪਿਆਰ ਕਰਦੇ ਰਹੋ। ਤੇ ਮੈਂ ਮਾਫੀ ਚਾਹੁੰਦਾ, ਥੋੜਾ ਬਲੌਗ ਆਪਣਾ ਲੇਟ ਹੋ ਜਾਂਦਾਗਾ, ਪੰਜ ਸੱਤ ਦਿਨ ਲੱਗ ਜਾਂਦੇ ਨੇਗੇ, ਪਰ ਤੁਹਾਨੂੰ ਪਤਾ ਮੈਨੂੰ ਕੰਮ ਹੀ ਇੰਨੇ ਜ਼ਿਆਦਾ ਰਹਿੰਦੇ ਨੇ। ਪਰ ਮੈਂ ਹੁਣ ਟਰਾਈ ਕਰਿਆ ਕਰੂੰਗਾ, ਚਾਹੇ ਛੋਟਾ ਪਾਵਾਂ ਬਲੌਗ, ਪਰ ਜਲਦੀ ਤੋਂ ਜਲਦੀ ਕੋਸ਼ਿਸ਼ ਕਰਿਆ ਕਰੂੰਗਾ ਪਾਉਣ ਦੀ। ਬਾਕੀ ਜਿਹੜੇ ਮੇਰੇ ਭਰਾ ਚੈਨਲ ਤੇ ਹੈਗੇ ਨੇ ਨਵੇਂ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਨੂੰ ਮੈਂ ਪਹਿਲਾਂ ਵੀ ਨਹੀਂ ਕਦੇ ਆਖਿਆ, ਜੇ ਤੁਹਾਨੂੰ ਲੱਗਦਾ ਹੁੰਦਾ ਚੰਗਾ ਵੀ ਕੋਈ ਕੰਮ ਦੀ ਗੱਲ ਚੀਮੇ ਨੇ ਕੀਤੀ ਹੈ ਤਾਂ ਕਰ ਲਿਓ, ਨਹੀਂ ਫਿਰ ਜਿੱਦਾਂ ਦੂਜਿਆਂ ਨੂੰ ਸਕਰੋਲ ਕਰਦੇ ਹੋ, ਮੈਨੂੰ ਵੀ ਕਰਦੇ ਸਕਰੋਲ ਜੀ। Okay bye, love you all, ਐਦਾਂ ਹੀ ਪਿਆਰ ਕਰਦੇ ਰਹੋ ਆਪਦੇ ਭਰਾ ਨੂੰ। ਓਕੇ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।